ਅੱਜ ਅਸੀਂ ਸ਼ੌਂਕ ਨਾਲ ਮਨਾਉਂਦੇ ਆ ਜੀ, ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ, ਤੀਆਂ ਮਨਾਉਣੀਆਂ। ਮੇਰੀਓ ਭੈਣੋ, ਤੀਆਂ ਕੀ ਹੈ? ਕੋਈ ਤਿਉਹਾਰ ਨਹੀਂ। ਧੀ ਮਾਲਵੇ ਭਾਸ਼ਾ ਇਲਾਕੇ ਦੀ ਭਾਸ਼ਾ ਜੇ, ਧੀ ਉਧਰ ਧੀਆਂ ਨੂੰ ਕਹਿੰਦੇ ਆ। ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠੇ ਹੋ, ਜਿਹੜੇ ਕਹਿੰਦੇ ਨਾ ਜੀ ਸਾਡਾ ਸੱਭਿਆਚਾਰ ਹੈ ਇਹ ਤੀਆਂ ਜੀ, ਉਦਣ ਸੱਭਿਆਚਾਰ ਮਨਾਉਂਦੇ ਹੋ। ਨਹੀਂ, ਸਾਡਾ ਸੱਭਿਆਚਾਰ ਨਹੀਂ, ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਛੋਕੜ ਪੜ੍ਹ ਕੇ ਵੇਖੋ। ਜਦੋਂ ਮੁਗਲਾਂ ਦਾ ਰਾਜ ਸੀ ਨਾ, ਮੁਗਲਾਂ ਨੇ ਸਾਉਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ, ਉਸ ਦਿਨ ਪਿੰਡ ਦੀਆਂ ਜਿੰਨੀਆਂ ਕੁਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ, ਚਾਲੀ ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ, ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ। ਫਿਰ ਮੁਗਲ ਚੌਂਕੀ ਲਾ ਕੇ ਬਹਿੰਦੇ ਹੁੰਦੇ ਸੀ, ਫਿਰ ਉੱਥੇ ਧੀਆਂ ਨੂੰ ਨੰਗੀਆਂ ਕਰਨਾ। ਇਹ ਸੱਚਾਈ ਹੈ, ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ। ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ, ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ, ਉਦੋਂ ਧੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ। ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ, ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ, ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ, ਵੱਧ ਲੱਕ ਹਿਲਾਉਂਦੀ ਸੀ, ਉਹਨੂੰ ਆਪਣੇ ਨਾਲ ਮਹਿਲਾਂ 'ਚ ਜਾਂਦੇ ਸੀ, ਉਹਦੇ ਨਾਲ ਨਿਕਾਹ ਕਰਾਉਂਦੇ ਹੁੰਦੇ ਸੀ। ਤੇ ਅੱਜ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ।